ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ collection. ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਆਈ ਹੁੰਦੀ ਹੈ। ਤੁਹਾਡਾ ਕੋਈ ਵੀ ਸੂਟ ਰਹਿ ਨਾ ਜਾਏ, ਮਿਸ ਨਾ ਹੋ ਜੇ, ਇਸ ਕਰਕੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗੀ ਜੀ ਸ਼ਰਟ ਪਿਓਰ ਕਰੇਪ ਦੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ ਵਿਦ ਇਸ ਦੇ ਉੱਪਰ ਇੰਬੋਰਡਰੀ ਰਹੇਗੀ। ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ। 2.5 ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਜੀ ਪਿਓਰ ਵਿਸਕੋਸ ਚਿਨੌਨ ਸ਼ਿਫੋਨ ਦਾ ਫੈਬਰਿਕ ਮਿਲੇਗਾ। ਬਹੁਤ ਹੀ ਸੋਹਣਾ ਸ਼ਰਟ ਦੇ ਉੱਪਰ ਫੁੱਲ ਵਰਕ ਰਹੇਗਾ। ਬਾਟਮ ਜਿਹੜੀ ਹੋਏਗੀ, ਉਸ ਦੇ ਉੱਪਰ ਵੀ ਵਰਕ ਰਹੇਗਾ। 2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਵਿਦਆਊਟ ਦੁਪੱਟਾ ਹੋਣਗੇ ਸੂਟ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਵੀ ਤੁਹਾਨੂੰ ਸ਼ਰਟ ਐਂਡ ਬਾਟਮ the he combo ਮਿਲੇਗਾ। ਸ਼ਰਟ ਹੋਏਗੀ ਜਾਰਜਟ ਦੀ, ਬਹੁਤ ਹੀ ਸੋਹਣੀ ਇੰਬੋਰਡਰੀ ਰਹੇਗੀ। ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ। ਇਹ ਵੀ ਸ਼ਰਟ ਹੋਏਗੀ ਪਿਓਰ ਚਿਨੌਨ ਦੀ, ਇੰਬੋਰਡਰੀ ਰਹੇਗੀ। ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ। ਪ੍ਰਾਈਸ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ ਹੈ। ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਸ਼ਰਟ ਹੋਏਗੀ ਪਿਓਰ ਕਰੇਪ ਦੀ, ਬਹੁਤ ਹੀ ਸੋਹਣੀ ਇੰਬੋਰਡਰੀ ਰਹੇਗੀ। ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ। ਇਹ ਵੀ 2.5 ਮੀਟਰ ਦੀ ਕੱਟ ਮਿਲ ਜਾਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਕ੍ਰਸ਼ ਟਿਸ਼ੂ ਵਿੱਚ ਮਿਲਣਗੇ। ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ। ਇਹ ਵੀ ਤੁਸੀਂ 5 ਮੀਟਰ ਦੀ ਕੱਟ ਲੈ ਸਕਦੇ ਹੋ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਹੋਣਗੇ, ਇਹ ਸ਼ਰਟ ਹੋਏਗੀ ਪਿਓਰ ਔਰਗੈਂਜ਼ਾ ਡਿਜੀਟਲ ਪ੍ਰਿੰਟ, ਬਹੁਤ ਹੀ ਸੋਹਣਾ ਇਸ ਦੇ ਉੱਪਰ ਹੈਂਡ ਇੰਬੋਰਡਰੀ ਰਹੇਗੀ। ਬਾਟਮ ਪਲੇਨ ਹੋਏਗੀ। ਜਿਹੜਾ ਦੁਪੱਟਾ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ ਮਿਲੇਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਸ਼ਰਟ ਐਂਡ ਬਾਟਮ the he combo ਮਿਲੇਗਾ। ਸ਼ਰਟ ਹੋਏਗੀ ਪਿਓਰ ਟਿਸ਼ੂ ਦੀ, ਬਹੁਤ ਹੀ ਸੋਹਣੀ ਇੰਬੋਰਡਰੀ ਰਹੇਗੀ। ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ। 2.5 ਮੀਟਰ ਦੀ ਕੱਟ ਹੋਏਗੀ। ਕਲਰ ਆਪਸ਼ਨ ਇਹਨਾਂ ਵਿੱਚ ਬੜੇ ਪਿਆਰੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਬਹੁਤ ਹੀ ਸੋਹਣੇ ਸ਼ਿਮਰ ਦਾ ਫੈਬਰਿਕ ਮਿਲੇਗਾ। ਹੈਂਡ ਵਰਕ ਦਾ ਕੰਮ ਰਹੇਗਾ ਨੈਕ ਤੇ, ਪਲੇਨ ਬਾਟਮ ਹੋਏਗੀ ਡੋਪੀਅਨ ਸਿਲਕ ਦੀ, ਔਰਗੈਂਜ਼ਾ ਦੁਪੱਟਾ ਹੋਏਗਾ, ਹੈਵੀ ਦੁਪੱਟਾ ਹੋਏਗਾ, ਹੈਂਡ ਵਰਕ ਦਾ ਕੰਮ ਰਹੇਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਹੋਣਗੇ। ਪ੍ਰਾਈਸ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ ਹੁੰਦਾ, ਤੁਸੀਂ ਪ੍ਰਾਈਸ ਚੈੱਕ ਕਰਕੇ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।